ਅੱਗੇ ਹੋ ਜਾ, ਅੱਗੇ।
ਸਾਡੇ ਕੋਲ ਕਿਹੜੇ ਕਿਹੜੇ ਸਪੈਸ਼ਲਿਸਟ ਹੈਗੇ?
ਭਾਈ
ਗਾਇਨੋਕੋਲੋਜਿਸਟ ਇੱਕ ਹੈ ਕਿ ਦੋ ਹੈ?
ਗਾਇਨੋਕੋਲੋਜੀ ਸਰ ਇੱਕ ਬੌਂਡਡ ਹੈਗੀ ਆ, ਬਟ ਫਿਰ ਵੀ
ਇਹ ਡਾਕਟਰ ਸਾਹਿਬ, ਤੁਸੀਂ ਕਹਿੰਦੇ ਘੰਟਾ ਹੋ ਗਿਆ ਇਹਨੂੰ ਪਰਚੀ ਲਾਉਣਾ ਨੂੰ।
ਨਹੀਂ, ਲਾਈਨ 'ਚ ਹੁਣ ਕਦੋਂ ਦੇ ਖੜੇ ਹੋਏ ਆ?
ਕਿੰਨੀ ਦੇਰ ਤੋਂ ਖੜੇ ਹੋ ਬੇਟਾ ਤੁਸੀਂ? ਹੁਣੇ ਆਏ ਹੋ?
ਪਿੱਛੇ ਖੜੇ ਹੋਣੇ ਕਿਤੇ ਪਹਿਲਾਂ।
ਤੁਹਾਨੂੰ ਕਿੰਨੀ ਦੇਰ ਹੋਈ ਹੈ? ਹੁਣੇ ਆਏ ਹੋ? ਦਸ ਮਿੰਟ ਹੋਏ। ਕਿੰਨੇ ਕਾਊਂਟਰ ਹੈ ਜੀ ਤੁਹਾਡੇ ਕੋਲ?
ਸਰ, ਚਾਰ ਕਾਊਂਟਰ ਹੈ ਸਰ। ਇੱਕ ਰਸੀਦ ਵਾਲਾ ਕਾਊਂਟਰ ਹੈ, ਇੱਕ ਆਯੁਸ਼ਮਾਨ ਵਾਲਾ ਹੈ, ਬਾਕੀ ਚਾਰ ਕਾਊਂਟਰ।
ਜਿਹੜੇ ਬਜ਼ੁਰਗ ਖੜੇ ਨੇ, ਉਹਨਾਂ ਦਾ ਅਲੱਗ ਨਹੀਂ?
ਹਾਂਜੀ ਸਰ, ਅਲੱਗ ਹੈਗਾ ਸਰ, ਇੱਕ ਸਾਈਡ ਤੇ ਹੈ।
ਉਹ ਬੇਟਾ, ਮਾਈਕ ਥੋੜਾ ਸਾ ਥੋੜਾ ਸਾਈਡ
ਕੀ ਹੈ ਇਹਨਾਂ ਦਾ? ਕੀ ਹੈ ਵੀ ਤੁਹਾਨੂੰ ਖਾਣਾ ਹੈ ਥੋੜਾ ਜਿਹਾ ਤਾਂ ਦਵਾਈ
ਸਾਈਕਲ ਥੋੜਾ ਸਾ ਸਾਈਡ।
ਜਿਹੜੇ ਅਹ, ਆਪਣੇ ਐਸਐਮਓ ਸਾਹਿਬ ਇੱਥੇ ਨਾ ਤੁਹਾਡੇ ਨਰਸਿੰਗ ਸਟੂਡੈਂਟ ਹੋਣੇ ਚਾਹੀਦੇ।
ਸਾਈਡ ਨੂੰ ਹੋ ਜਾ ਮੁੰਡਿਆ।
ਸਮੱਸਿਆ ਮੰਤਰੀ ਸਾਹਿਬ ਜੀ, ਮੰਤਰੀ
ਹੁਣ ਤਾਂ ਫਿਰ ਬਾਅਦ ਵਿੱਚ ਸਾਨੂੰ ਮਿਲਿਆ ਨਹੀਂ, ਇਹ ਨਹੀਂ ਮਿਲਿਆ।
ਆ ਜਾ ਕਰਾ ਕੇ ਦੇ। ਹੋਰ ਦੱਸੋ। ਅੱਜ ਹੁੰਦਾ ਜੀ ਕੋਲ ਤੁਹਾਡੇ ਮੰਤਰੀ ਕਰ ਰਹੇ ਆ ਨਾ ਤੁਹਾਨੂੰ ਮੈਂ ਤੁਹਾਨੂੰ ਪੁੱਛਣ ਆਏ ਆ। ਕਰਦੇ ਆ ਭਾਈ, ਵਧੀਆ ਸਿਸਟਮ ਬਣਾ ਕੇ ਦਿਓ, ਹੋਰ ਵਧੀਆ ਕਰਕੇ ਦਿਓ।
ਹਾਂ ਜੀ।
ਹੁਣ ਡਾਕਟਰ ਆ ਗਏ, ਹੁਣ ਵੀ ਇਹਦੇ ਵੀ ਡਾਕਟਰ ਨਹੀਂ ਆਏ, ਨਹੀਂ ਹੋਣਾ। ਛੇ ਡਾਕਟਰ ਲਾਏ ਜੀ, ਹੁਣ ਤਾਂ ਚੱਲ
ਹੁਣ ਨਹੀਂ ਕੋਈ ਆਂਦਾ ਨਹੀਂ, ਸਾਡੀ ਜਾਨ ਖਾਈ ਜਾਂਦੀ।
ਇਹਨਾਂ ਕੋਲ ਹੈਗੇ ਛੇ ਡਾਕਟਰ।
ਥੋੜਾ ਲਾਓ।
ਦੋ ਤਿੰਨ ਵਾਰੀ ਸਰ ਜੀ ਅਸੀਂ ਮੁੜ ਕੇ ਗਏ ਆ। ਮੇਰੇ ਘਰ ਵਾਲਾ ਦਰਦ ਹੋ ਰਿਹਾ ਸੀ, ਮੈਂ ਲੈ ਕੇ ਆਇਆ, ਉਰੇ ਕੋਈ ਡਾਕਟਰ ਨਹੀਂ ਸੀ ਜੀ।
ਨਹੀਂ, ਦੇਖੋ ਮੇਰੀ ਗੱਲ ਸੁਣੋ।
ਮੈਂ ਉਹਨਾਂ ਨੂੰ ਲੈ ਕੇ ਗਿਆ ਵਾਪਸ, ਐਮਰਜੈਂਸੀ 'ਚੋਂ ਪੁੱਛਿਆ, ਉਹ ਕਹਿੰਦੇ ਅਸੀਂ ਬਿਨਾਂ ਉਹਨਾਂ ਦੇ ਡਾਕਟਰਾਂ ਦੇ ਆਉਣ ਤੋਂ ਵੀ ਲਿਖਣ ਤੋਂ ਨਹੀਂ ਲਾ ਸਕਦੇ ਕੋਈ ਪ੍ਰੈਗਨੈਂਟ ਲੇਡੀ ਨੂੰ ਕੋਈ ਇੰਜੈਕਸ਼ਨ ਵਗੈਰਾ। ਤੇ ਫਿਰ ਇੱਥੇ ਕੋਈ ਹੈ ਨਹੀਂ ਸੀ, ਸਾਨੂੰ ਪ੍ਰਾਈਵੇਟ ਹਸਪੀਟਲਾਂ
ਰਾਤ ਨੂੰ ਡਾਕਟਰ ਤਾਂ
ਸਰ ਜੀ, ਸਾਰੀ ਸੰਗਤ ਨੂੰ ਪਟਿਆਲੇ ਜਾਣਾ ਪੈ ਰਿਹਾ, ਬੜੀ
'ਚ ਜਾਣਾ ਪੈਂਦਾ ਜੀ।
ਤੁਸੀਂ ਨਾ ਇੱਕ ਕੰਮ ਕਰੋ, ਇੱਕ ਕੰਮ ਕਰੋ, ਇੱਕ ਕੋਈ ਹੈਲਪ, ਇੱਕ ਮਿੰਟ, ਇੱਕ ਮਿੰਟ, ਕੋਈ
ਮੁਸ਼ਕਲ ਹੈ। ਪੰਜ ਸੱਤ ਤਾਂ ਐਕਸੀਡੈਂਟ ਹੋ ਗਏ ਜੀ, ਤੇ ਉਹ ਨਸ਼ੇ ਤੇ ਡਾਊਨ ਹੁੰਦਾ ਕਿਤੇ ਜੀ, ਜਾਂਦੇ ਜਾਂਦੇ ਕਿਤੇ ਨਾ ਕਿਤੇ ਕੁਝ ਹੋ ਜਾਂਦਾ।
ਤੁਹਾਨੂੰ ਨਾ ਹੈਲਪਲਾਈਨ ਨੰਬਰ ਦੇ ਦਿੰਦਾ।
ਇਹ ਵੱਡੀ ਤੰਗੀ ਆ ਰਹੀ ਹੈ ਜੀ। ਆ ਵੀ ਉਰੇ ਡਾਕਟਰ ਮੰਗਾ ਦੋ ਜੀ।
ਕੌਣ ਕੌਣ ਚੱਕੇਗਾ ਤੁਹਾਡਾ ਫੋਨ ਜਿਹੜਾ
ਉਹ ਡਾਕਟਰ ਕਹਿੰਦੇ ਸੀ
ਇੱਕ ਮਿੰਟ ਜੀ, ਇੱਕ ਮਿੰਟ।
ਦੇਖ ਲਓ ਜਿਹੜਾ ਅਸੀਂ ਇੱਥੇ ਕਰ ਦੇਵਾਂਗੇ।
ਉਹਨਾਂ ਦਾ ਲਿਖ ਕੇ ਦਿਓ ਹੈਲਪਲਾਈਨ ਨੰਬਰ।
ਇਹ ਆ ਕਿਰਪਾ ਕਰੋ ਜੀ।
ਹਾਂਜੀ।
ਸਟੂਡੈਂਟ, ਉਹਨਾਂ ਕੋਲੇ ਚੋਇਸ ਨਹੀਂ ਹੈ ਜੀ, ਉਹਨਾਂ ਨੂੰ ਕਹੋ ਭੱਜੋ ਫਿਰ।
ਹੋਰ ਕੋ- ਕੋਈ ਹੋਰ ਵਾਧੂ ਬਣਾਉਣ ਨੂੰ ਫਿਰਦੇ ਨੇ, ਹੋਰ ਨੂੰ ਕਿਸੇ ਨੂੰ ਪਲੀਜ਼।
ਮਤਲਬ ਡੇਲੀ ਆਣੇ ਉਹਨਾਂ ਦੇ ਸਾਰੇ ਦੇ ਐਗਜ਼ਾਮ ਇਕੱਠੇ ਨਹੀਂ ਹੁੰਦੇ, ਸਾਰੇ ਦੇ ਐਗਜ਼ਾਮ ਇਕੱਠੇ ਨਹੀਂ ਹੁੰਦੇ। ਚਾਹੇ ਫਸਟ ਈਅਰ ਦੇ ਸਟੂਡੈਂਟਸ ਆਣਗੇ, ਕੁਛ ਤਾਂ ਕਰਨਗੇ, ਲੋਕਾਂ ਨੂੰ ਗਾਈਡ ਕਰਨਗੇ, ਕੁਛ ਕਰਨਗੇ, ਨਾਲੇ ਸਿੱਖਣਗੇ ਬੱਚੇ ਨਾਲ। ਠੀਕ ਹੈ ਡਾਕਟਰ ਸਾਹਿਬ, ਬਹੁਤ ਅੱਛਾ ਚਲੋ।
ਬਸ ਆਹੀ ਪ੍ਰੋਬਲਮ।
ਆਹ ਚੱਲਦੇ ਇਹਦੇ ਤਾਰ ਲੱਗੀ ਹੋਈ ਹੈ ਜੀ, ਚੱਲਦੇ ਰਹੋ।
ਇੱਕ ਟੋਕਨ ਮਲ ਕੇ ਦਈ ਜਾਓ, ਉਹੀ ਟੋਕਨ ਨੰਬਰ ਉਹ ਉਹਨਾਂ ਨੇ ਪ੍ਰੈਸ ਕੀਤਾ ਨਾਲ ਦੀ ਨਾਲ।
ਔਰ ਸਭ ਤੋਂ ਬੜੀ ਸਮੱਸਿਆ ਦੇਖੋ ਤੁਸੀਂ, ਦੋ ਤੀਜਾ ਗੇੜਾ
ਚਲੋ ਫਿਰ ਆਪਾਂ ਮਿਲਦੇ ਹਾਂ, ਮਿਲਦੇ ਹਾਂ। ਮੈਂ ਇੱਧਰ ਹਸਪਤਾਲ ਚ ਹਾਂ।
ਦੇਖੋ, ਮੈਂ ਲਗਾਤਾਰ ਆਉਣਾ ਜੀ। ਮੈਂ ਅ, ਅੱਜ ਮੇਰਾ ਸਰਪ੍ਰਾਈਜ਼ ਚੈੱਕ ਹੈ, ਮੈਂ ਇਹਨਾਂ ਨੂੰ ਪਤਾ ਨਹੀਂ ਸੀਗਾ। ਮੈਂ ਅ, ਆਪਣੇ ਆਪਣੇ ਭਰਾ ਨੂੰ ਚੇਤਨ ਜੀ ਨੂੰ ਫੋਨ ਕੀਤਾ, ਮੇਰੇ ਸਹਿਯੋਗੀ ਆ ਔਰ ਅਸੀਂ ਬਹੁਤ ਸ਼ੁਰੂ ਤੋਂ ਪਾਰਟੀ ਇਕੱਠੇ ਕੰਮ ਕਰਦੇ ਆ। ਉਹਨਾਂ ਨੂੰ ਫੋਨ ਕਰਕੇ ਮੈਂ ਨਾਲ ਲੈ ਕੇ ਆਇਆ। ਅ, ਮੇਰਾ ਮਕਸਦ ਹੈ ਵੀ ਮਰੀਜ਼ਾਂ ਨਾਲ ਗੱਲਬਾਤ ਕੀਤੀ ਜਾਵੇ। ਤੁਸੀਂ ਦੇਖ ਰਹੇ ਹੋ ਕਿ ਮਰੀਜ਼ਾਂ ਦੇ ਜਿਹੜੇ ਹੈਗੇ ਆ, ਸਰਕਾਰੀ ਹਸਪਤਾਲਾਂ 'ਚ ਪੇਸ਼ੈਂਟ ਬਹੁਤ ਵੱਧ ਗਏ ਆ। ਉਹਦਾ ਕਾਰਨ ਕੀ ਹੈ ਕਿ ਜੋ ਸਾਡੀ ਭਗਵੰਤ ਮਾਨ ਗੌਰਮੈਂਟ ਆਈ, ਉਹਨਾਂ ਨੇ ਇੱਕ ਤਾਂ ਦਵਾਈਆਂ ਸਾਰੀਆਂ ਮਿਲਦੀਆਂ ਇੱਥੋਂ ਲੋਕਾਂ ਨੂੰ, ਟੈਸਟ ਇੱਥੋਂ ਹੁੰਦੇ ਆ, ਇਲਾਜ ਵਧੀਆ ਹੋ ਰਿਹਾ। ਸਪੈਸ਼ਲਿਸਟ ਤੁਹਾਡੇ ਕੋਲੇ ਤਕਰੀਬਨ ਸਾਰੇ ਹੈਗੇ, ਇੱਕ ਸਰਜਨ ਨਹੀਂ ਹੈ, ਉਹ ਵੀ ਆ ਜਦੋਂ ਕੋਵਿਡ ਖਤਮ ਹੋ ਜਾਂਦਾ।
ਮਾਤਾ ਜੀ ਨੂੰ ਲੈ ਕੇ ਆਇਆ ਜੀ ਮੈਂ, ਤਿੰਨ ਚਾਰ ਦਿਨ ਹੋ ਗਏ ਮੈਨੂੰ ਆਉਂਦੇ ਨੂੰ ਜੀ, ਤੇ
ਮੈਂ ਕੋਸ਼ਿਸ਼ ਕਰ ਰਿਹਾ ਕਿ ਸਰਜਨ ਵੀ ਆਵੇ ਇੱਥੇ। ਪਹਿਲਾਂ ਸੀਗੀ ਲੜਕੀ ਸਰਜਨ, ਬਹੁਤ ਦੇਰ ਤੋਂ ਅ, ਉਹਨਾਂ ਦੀਆਂ ਡਾਕਟਰਸ ਦੀਆਂ ਆਪਣੇ ਆਪਣੇ ਇਸ਼ੂਜ਼ ਹੁੰਦੇ ਆ, ਪਰ ਦੋ ਤਿੰਨ ਸਾਲ ਲਾ ਕੇ ਗਈ ਆ।
ਸ਼ੁੱਕਰਵਾਰ ਵਾਲੇ ਦਿਨ ਦਾ ਆਉਣ ਲੱਗ ਰਿਹਾ ਜੀ ਮੈਂ।
ਤੇ ਹੁਣ ਵੀ ਅਸੀਂ ਜਿਹੜੇ ਅ, ਸਾਡਾ ਨਵਾਂ ਐਕਸਪੈਰੀਮੈਂਟ ਸੀ, ਉਹ ਕਾਮਯਾਬ ਹੋਇਆ ਵੀ ਜਿਹੜੇ ਬੱਚੇ ਫੀਲਡ ਦੇ ਵਿੱਚ ਜਿਹੜੇ ਬੋਰਡ ਭਰਦੇ ਆ, ਉਹ ਜਾ ਕੇ ਕੰਮ ਕਰਨ। ਇਹ ਪਹਿਲੀ ਵਾਰੀ ਹੈ ਜੀ ਸਾਡੀ ਸਰਕਾਰ ਨੇ ਜਿਹੜੇ ਸੌ ਡਾਕਟਰਾਂ ਨੇ ਜੁਆਇਨ ਕੀਤਾ, ਹਾਲਾਂਕਿ ਆਂਦੇ ਢਾਈ ਸੌ ਹੈ। ਤੇ ਇਹਦੇ ਨਾਲ ਅਸੀਂ ਜਿਹੜਾ ਹੈਗਾ ਇੱਕ ਡੀਐਨਬੀ ਦੇ ਕੋਰਸ ਸ਼ੁਰੂ ਕੀਤਾ, ਜੋ ਕਿ ਸਰਕਾਰੀ ਹਸਪਤਾਲਾਂ 'ਚ ਹੁੰਦੇ ਆ, ਇੱਥੇ ਵੀ ਕਰਾਂਗੇ ਸ਼ੁਰੂ ਕਰਾਂਗੇ। ਪਟਿਆਲੇ ਮਾਤਾ ਕੌਸ਼ੱਲਿਆ ਦੇ ਵਿੱਚ ਸਾਰੇ ਡੀਐਨਬੀ ਕੋਰਸ ਚੱਲਦੇ ਪਏ ਆ। ਉਹ ਬੱਚਿਆਂ ਨੂੰ ਟ੍ਰੇਨਿੰਗ ਕਰਕੇ ਅਸੀਂ ਇੱਥੇ ਭੇਜਾਂਗੇ, ਉਹ ਕੰਮ ਕਰਨ ਲਈ ਤਿਆਰ ਵੀ ਆ, ਉਹ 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 ਰਹਿਣਗੇ ਵੀ ਔਰ ਕਰਨਗੇ ਵੀ। ਜਿਹੜੇ ਮੈਡੀਕਲ ਕਾਲਜ ਤੋਂ ਆਉਂਦੇ ਆ, ਉਹ ਘੱਟ ਆਉਂਦੇ ਆ, ਉਹ ਜਾਂ ਬਾਹਰ ਚਲੇ ਜਾਂਦੇ ਆ ਜਾਂ ਕਾਰਪੋਰੇਟ ਹਸਪੀਟਲ ਚਲੇ ਜਾਂਦੇ ਆ। ਤੇ ਇਹ ਅ, ਮੈਨੂੰ ਬੜੀ ਖੁਸ਼ੀ ਹੈ ਜੀ ਕਿ ਤੁਹਾਡੇ ਜਿਹੜੀ ਓਪੀਡੀ ਆ ਸੱਤ ਅੱਠ ਸੌ ਤੇ ਪਹੁੰਚ ਗਈ ਹੈ। ਇੱਥੇ ਲੋਕ ਆਉਂਦੇ ਆ, ਜਿਵੇਂ ਮੈਡੀਕਲ ਸਪੈਸ਼ਲਿਸਟ ਆ, ਸੌ ਤੋਂ ਜ਼ਿਆਦਾ ਪੇਸ਼ੈਂਟ ਰੋਜ਼ ਦੇਖਦਾ। ਗਾਇਨੀ ਦੇ ਵੀ ਲਾਈਨਾਂ ਲੱਗੀਆਂ ਹੋਈਆਂ, ਔਰਥੋ ਦੇ ਵਿੱਚ ਬਹੁਤ ਜ਼ਿਆਦਾ ਰਸ਼ ਹੈ। ਔਰਥੋ ਦੇ ਵਿੱਚ ਸਾਰੇ ਪੰਜਾਬ ਦੇ ਵਿੱਚ ਮੈਂ ਦੇਖਿਆ ਮੈਕਸਿਮਮ ਰਸ਼ ਜਿਹੜਾ ਔਰਥੋ, ਗਾਇਨੀ ਔਰ ਅ, ਜਿਹੜਾ ਹੈਗਾ ਸਰਜਰੀ ਦੇ ਵਿੱਚ ਵੀ, ਜਿੱਥੇ ਜਿੱਥੇ ਲੋਕ ਲੈਪਰੋਸਕੋਪੀ ਸਰਜਰੀ ਕਰਦੇ ਆ, ਔਰ ਮੈਡੀਸਨ ਦੇ ਵਿੱਚ ਜਿਹੜਾ ਹੈਗਾ ਬੱਚਿਆਂ ਦੇ ਵਿੱਚ ਬਹੁਤ ਰਸ਼ ਹੈ। ਜਿਹੜੇ ਮ- ਮਤਲਬ ਇਹ ਸਾਰੇ ਜਿਹੜੇ ਸਪੈਸ਼ਲਿਸਟ ਹੈ, ਸਾਡੀ ਕੋਸ਼ਿਸ਼ ਹੈ ਕਿ ਇਹਨਾਂ ਦੀਆਂ ਪਹਿਲਾਂ ਸਾਡੇ ਕੋਲ ਜਦੋਂ ਸਪੈਸ਼ਲਿਸਟ ਆ ਗਏ, ਫਿਰ ਅਸੀਂ ਪੋਸਟਾਂ ਵੀ ਵਧਾਵਾਂਗੇ ਇਹਨਾਂ ਦੀਆਂ। ਡੀਐਨਬੀ ਕੋਰਸ ਸ਼ੁਰੂ ਕਰਾਂਗੇ, ਉਹਦੇ ਨਾਲ ਟ੍ਰੇਨਿੰਗ ਡਾਕਟਰ ਆਉਣਗੇ, ਉਹਦੇ ਨਾਲ ਵੀ ਲੋਕਾਂ ਦੀਆਂ ਸਰਵਿਸਿਜ਼ ਬਿਹਤਰ ਹੋਣਗੀਆਂ। ਔਰ ਮੈਂ ਸਾਰੇ ਮਰੀਜ਼ਾਂ ਨੂੰ ਪੁੱਛਿਆ, ਮਰੀਜ਼ ਬਾਈ ਐਂਡ ਲਾਰਜ ਖੁਸ਼ ਆ ਜੀ, ਦਵਾਈਆਂ ਮਿਲ ਰਹੀਆਂ ਲੋਕਾਂ ਨੂੰ।
ਮੰਤਰੀ ਸਾਹਿਬ, ਪ੍ਰੋਬਲਮ ਸਭ ਤੋਂ ਸਿਰਫ ਐਮਓ ਹੈ ਸਿੰਗਲ। ਉਹ ਦੇਖੋ, ਜਿਹੜਾ ਆਇਆ ਰੈਫਰ, ਜਿਹੜਾ ਆਇਆ ਰੈਫਰ, ਜਿਹੜਾ ਆਇਆ ਰੈਫਰ।
ਦੇਖੋ, ਨਹੀਂ ਨਹੀਂ, ਰੈਫਰ ਨਹੀਂ ਕਰਨਗੇ। ਜਿਹੜਾ ਐਮਓ, ਇੱਕ ਮਿੰਟ ਜੀ, ਜਿਹੜਾ ਐਮਓ ਆਏਗਾ ਉਹ ਅ, ਲੋਕਾਂ ਨੂੰ ਜਿਹੜਾ ਹੈਗਾ ਫਸਟ ਏਡ ਦੇ ਦੇਗਾ, ਜੋ ਕਿਸੇ ਦਾ ਐਕਸਰੇ ਹੋਣਾ, ਜੋ ਵੀ ਹੋਏਗਾ, ਉਹ ਪੇਸ਼ੈਂਟ ਨੂੰ ਅਟੈਂਡ ਕਰੇਗਾ।
ਇਹ ਖੜੇ ਦੇਖੋ, ਪੁੱਛੋ।
ਡਾਕਟਰ ਚੌਵੀ ਘੰਟੇ ਹੋਏਗਾ। ਇਹ ਅਸੀਂ ਇੱਕ ਹਜ਼ਾਰ ਡਾਕਟਰ ਭਰਤੀ ਕੀਤੇ ਆ। ਅੱਜ ਸਾਡੇ ਉਹਦੇ ਵਿੱਚੋਂ ਅ, ਤਕਰੀਬਨ ਤਕਰੀਬਨ ਪੰਜ ਸੌ ਸਾਢੇ ਪੰਜ ਸੌ ਨੇ ਜੁਆਇਨ ਕੀਤਾ। ਬਾਕੀ ਦੇ ਅਸੀਂ ਅ, ਪਹਿਲਾਂ ਲੋਕ ਐਕਸਟੈਂਸ਼ਨ ਲੈ ਜਾਂਦੇ ਸੀ, ਬਾਅਦ 'ਚ ਆਉਂਦੇ ਨਹੀਂ ਸੀਗੇ। ਮੈਂ ਉਹਨਾਂ ਨੂੰ ਕਿਹਾ ਵੀ ਹੁਣ ਅਸੀਂ ਉਹਦੀ ਟਾਈਮ ਲਿਮਿਟ ਸੈੱਟ ਕਰਤੀ ਵੀ ਇੱਕ ਜਾਂ ਦੋ ਮਹੀਨੇ, ਇਸ ਤੋਂ ਬਾਅਦ ਐਕਸਟੈਂਸ਼ਨ ਨਹੀਂ ਦੇਣੀ, ਉਸ ਤੋਂ ਬਾਅਦ ਵੇਟਿੰਗ ਲਿਸਟ 'ਚੋਂ ਚੱਕ ਲਓ। ਇੱਕ ਹਜ਼ਾਰ ਦੇ ਇੱਕ ਹਜ਼ਾਰ ਡਾਕਟਰ ਭਰਤੀ ਕਰ ਰਹੇ ਹਾਂ। ਛੇ ਹੋ ਗਏ ਆ ਤੁਹਾਡੇ, ਅੱਠ ਜਾਂ ਨੌ ਕਰਾਂਗੇ ਤਾਂ ਜਾ ਕੇ ਜਿਹੜੇ ਦੋ ਦੋ ਡਾਕਟਰ ਹੋਇਆ ਕਰਨਗੇ ਜੀ। ਅ, ਲੇਕਿਨ ਹੁਣ ਇਹ ਆ ਵੀ ਜਿਹੜਾ ਪਹਿਲਾਂ ਕਹਿੰਦੇ ਸੀ ਡਾਕਟਰ ਨਹੀਂ ਆ, ਡਾਕਟਰ ਹੈਗਾ। ਹੁਣ ਨਰਸਾਂ ਸਾਡੇ ਅ, ਭਰਤੀ ਹੋ ਗਈ ਆ। ਸਿਰਫ ਕੋਡ ਕਰਕੇ ਮੈਂ ਰੁਕਿਆ ਹੋਇਆ। ਜਿੱਦਣ ਕੋਡ ਖਤਮ ਖਤਮ ਹੋ ਗਿਆ, ਉਸ ਦਿਨ ਨਰਸਾਂ ਵੀ ਹੋਰ ਆਉਣਗੀਆਂ। ਸਟਾਫ ਵੀ ਭਰਤੀ ਕਰ ਰਹੇ ਹਾਂ ਅ, ਔਰ ਲੋਕਾਂ ਨੂੰ ਜਿਹੜਾ ਹੈਗਾ ਇਹ ਸਾਡਾ ਅਗਲੇ ਮਹੀਨੇ ਤੋਂ ਜਿਹੜਾ ਹੈਗਾ, ਜਨਵਰੀ ਤੋਂ ਜਿਹੜਾ ਹੈਗਾ, ਲੋਕਾਂ ਨੂੰ ਦਸ ਲੱਖ ਦਾ ਬੀਮਾ ਵੀ ਮਿਲ ਜਾਏਗਾ। ਅਸੀਂ ਆਪਣੀਆਂ ਸਰਵਿਸਿਜ਼ ਨੂੰ ਵੀ ਬਿਹਤਰ ਕਰ ਰਹੇ ਹਾਂ, ਦਵਾਈਆਂ ਦੀ ਅਵੇਲੇਬਿਲਟੀ ਇਨਸ਼ੋਰ ਕਰ ਰਹੇ ਹਾਂ, ਟੈਸਟਿੰਗ ਦੀ ਕਰ ਰਹੇ ਹਾਂ ਔਰ ਇਹਦੇ ਨਾਲ ਨਾਲ ਲੋਕਾਂ ਨੂੰ ਜਿਹੜਾ ਹੈਗਾ ਯੂਨੀਵਰਸਲ ਹੈਲਥ ਕੇਅਰ ਜਿਹੜੀ ਹੈਗੀ ਆ, ਪੰਜਾਬ ਸਰਕਾਰ ਇਹ ਪਹਿਲੀ ਸਰਕਾਰ ਆ ਜਿਹੜੀ ਪੂਰੇ ਦੇਸ਼ ਵਿੱਚ ਯੂਨੀਵਰਸਲ ਹੈਲਥ ਕੇਅਰ ਕਰੇਗੀ। ਕਿਸੇ ਦਾ ਵੀ ਆਪਣੀ ਸਿਹਤ ਵਾਸਤੇ ਆਪਣੀ ਚੋਇਸ ਨਾਲ ਜਿਹੜਾ ਹੈਗਾ, ਉਹਨੂੰ ਮਜਬੂਰੀ 'ਚ ਨਹੀਂ ਕਿਤੇ ਪ੍ਰਾਈਵੇਟ ਜਾਣਾ ਪਏਗਾ, ਆਪਣੀ ਮਰਜ਼ੀ ਨਾਲ ਜਿਹੜਾ ਜਾਣਾ ਚਾਹਵੇ ਉਹ ਜਾ ਸਕਦਾ। ਲੇਕਿਨ ਸਾਰੀਆਂ ਸਰਵਿਸ ਜਿਹੜੀਆਂ ਹੈਗੀਆਂ ਸਰਕਾਰੀ ਹਸਪਤਾਲਾਂ 'ਚ।
ਗਾਇਨੀ ਨਰਸ ਵੀ ਨਹੀਂ ਹੁੰਦੀ ਹੈ, ਨਾਈਟ ਮੇਂ ਵੀ ਨਹੀਂ ਹੁੰਦੀ ਹੈ।
ਨਹੀਂ ਨਹੀਂ, ਕਿਉਂ ਨਹੀਂ ਹੁੰਦਾ ਜੀ? ਹੁਣ ਦੇਖੋ, ਇੱਕ ਸਾਡੇ ਕੋਲ ਇੱਕ ਤਾਂ ਡਾਕਟਰ ਅਵੇਲੇਬਲ ਹੈ, ਉਹਦੇ 'ਚ ਲੇਡੀ ਡਾਕਟਰ ਵੀ ਆ। ਨਰਸਸ ਦਾ ਸ਼ਾਰਟੇਜ ਸੀ, ਮੈਂ ਤੁਹਾਨੂੰ ਦੱਸਿਆ ਵੀ ਨਰਸਾਂ ਦੀ ਭਰਤੀ ਵੀ ਹੋ ਗਈ ਹੈ, ਡਾਕਟਰਾਂ ਦੇ ਡਾਕਟਰ ਜੁਆਇਨ ਕਰ ਗਏ ਆ। ਅੱਜ ਜਿੱਦਣ ਸਾਡਾ ਕੋਡ ਖਤਮ ਹੋ ਗਿਆ, ਮੈਂ ਨਰਸਾਂ ਨੂੰ ਨਰਸਾਂ ਦੀ ਪੋਸਟਿੰਗ ਕਰਾਂਗਾ, ਉਹ ਵੀ ਜੁਆਇਨ ਕਰ।
Okay sir, thank you.